You are lying.
नहीं चलाना मत चला, खोल के।
ਜਹਾਜ਼ ਦੇ ਵਿੱਚ ਯਾਤਰੀਆਂ ਦੇ ਆਪਸੀ ਕਹਾ ਸੁਣੀ ਦੀਆਂ ਖਬਰਾਂ ਤਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਕੈਬਿਨ ਕਰੂ ਦੇ ਨਾਲ ਵੀ ਕਈ ਵਾਰ ਬਹਿਸ ਦੀਆਂ ਖਬਰਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਅੱਜ ਇਹ ਵੀਡੀਓ ਜੋ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਇੱਕ ਯਾਤਰੀ ਵੱਲੋਂ ਜਹਾਜ਼ ਦੇ ਪਾਇਲਟ ਦੇ ਨਾਲ ਹੀ ਮਾਰਪੀਟ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਤਾਂ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇੰਡੀਗੋ ਦੀ ਫਲਾਈਟ ਦੱਸੀ ਜਾ ਰਹੀ ਹੈ ਜੋ ਕਿ ਜਿਸ ਦੇ ਵਿੱਚ ਪਾਇਲਟ ਦੇ ਨਾਲ ਯਾਤਰੀ ਵੱਲੋਂ ਮਾਰਪੀਟ ਕੀਤੀ ਜਾਂਦੀ ਹੈ, ਪਾਇਲਟ ਦੇ ਥੱਪੜ ਮਾਰੇ ਜਾਂਦੇ ਨੇ, ਜਿਸ ਦੀ ਵੀਡੀਓ ਹੁਣੇ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਇਸ ਮਾਰਪੀਟ ਦੇ ਪਿੱਛੇ ਕਾਰਨ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਾਇਲਟ ਜਦੋਂ ਯਾਤਰੀਆਂ ਦੇ ਨਾਲ ਗੱਲਬਾਤ ਕਰ ਰਿਹਾ ਹੁੰਦਾ ਤਾਂ ਇੱਕ ਯਾਤਰੀ ਪਿੱਛੋਂ ਦੀ ਆ ਕੇ ਪਾਇਲਟ ਦੇ ਥੱਪੜ ਮਾਰ ਦਿੰਦਾ ਹੈ, ਤਾਂ ਉਸ ਦੀ ਵੀਡੀਓ ਹੁਣ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇੰਡੀਗੋ ਦੀ ਫਲਾਈਟ ਜੋ ਕਿ ਦਿੱਲੀ ਤੋਂ ਗੋਆ ਜਾਣ ਵਾਲੀ ਸੀ, 13 ਘੰਟੇ ਪਹਿਲਾਂ ਹੀ ਲੇਟ ਸੀਗੀ। ਤਾਂ ਜਦੋਂ 13 ਘੰਟੇ ਤੋਂ ਬਾਅਦ ਯਾਤਰੀ ਪਲੇਨ ਦੇ ਵਿੱਚ ਬੈਠਦੇ ਨੇ ਤਾਂ ਪਾਇਲਟ ਆ ਕੇ ਉਹਨਾਂ ਨੂੰ ਦੱਸਦਾ ਹੈ ਕਿ ਹਜੇ ਕੁਝ ਹੋਰ ਡਿਲੇ ਹੋ ਸਕਦੀ ਹੈ ਤੇ ਇਸ ਨੂੰ ਲੈ ਕੇ ਹੋਰ ਸਮਾਂ ਲੱਗ ਸਕਦਾ ਹੈ। ਤਾਂ ਯਾਤਰੀਆਂ ਦਾ ਗੁੱਸਾ ਜਿਹੜਾ ਵਾ ਫੁੱਟਦਾ ਹੋਇਆ ਨਜ਼ਰ ਆਉਂਦਾ ਤੇ ਇੱਕ ਯਾਤਰੀ ਆਪਣੇ ਆਪੇ ਤੇ ਕਾਬੂ ਨਹੀਂ ਪਾਉਂਦਾ ਤੇ ਸਾਹਮਣੇ ਆ ਕੇ ਪਾਇਲਟ ਦੇ ਥੱਪੜ ਮਾਰਨ ਦੀ ਕੋਸ਼ਿਸ਼ ਕਰਦਾ ਵਾ, ਤਾਂ ਜਿਸ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਕੈਬਿਨ ਕਰੂ ਵੱਲੋਂ, ਏਅਰ ਹੋਸਟੈਸ ਵੱਲੋਂ ਉਸ ਨੂੰ ਰੋਕਿਆ ਜਾਂਦਾ ਹੈ ਤੇ ਇੱਕ ਯਾਤਰੀ ਵੀ ਅੱਗੇ ਆ ਕੇ ਉਸ ਯਾਤਰੀ ਨੂੰ ਇਸ ਤਰ੍ਹਾਂ ਕਰਨ ਤੋਂ ਰੋਕਦਾ ਹੋਇਆ, ਉਸ ਨੂੰ ਪਿੱਛੇ ਲੈ ਕੇ ਜਾਂਦਾ ਹੋਇਆ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ। ਤਾਂ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇੰਡੀਗੋ ਦੀ ਫਲਾਈਟ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। 13 ਘੰਟੇ ਫਲਾਈਟ ਲੇਟ ਸੀਗੀ, ਤਾਂ ਜਦੋਂ ਪਾਇਲਟ ਵੱਲੋਂ ਆ ਕੇ ਫਿਰ ਕਿਹਾ ਜਾਂਦਾ ਕਿ ਹਜੇ ਹੋਰ ਲੇਟ ਹੋ ਸਕਦਾ ਵਾ, ਸਮਾਂ ਹੋਰ ਲੱਗ ਸਕਦਾ ਵਾ, ਤੇ ਉਸ ਤੋਂ ਬਾਅਦ ਯਾਤਰੀਆਂ ਨੂੰ ਗੁੱਸਾ ਦੇਖਣ ਵਾਲਾ ਹੁੰਦਾ ਤੇ ਇੱਕ ਯਾਤਰੀ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਪਾਉਂਦਾ ਤੇ ਸਾਹਮਣੇ ਪਾਇਲਟ ਜਿਹੜਾ ਉਹਨਾਂ ਨੂੰ ਸੰਬੋਧਨ ਕਰ ਰਿਹਾ ਹੁੰਦਾ ਵਾ, ਉਸ ਦੇ ਨਾਲ ਝਗੜਨ ਨੂੰ ਅੱਗੇ ਜਾਂਦਾ ਤੇ ਉਸ ਦੇ ਨਾਲ ਮਾਰਪੀਟ ਕਰਨ ਦੀ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਇਹ ਹੋਸਟੈਸ ਉਸ ਤੋਂ ਬਾਅਦ ਲੋਕ ਯਾਤਰੀਆਂ ਨੂੰ ਸਮਝਾਉਂਦੀ ਹੁੰਦੀ ਨਜ਼ਰ ਆ ਰਹੀ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ, ਇਸ ਤਰ੍ਹਾਂ ਤੁਸੀਂ ਨਹੀਂ ਕਰ ਸਕਦੇ। ਤਾਂ ਯਾਤਰੀਆਂ ਦੀ ਵੀ ਆਵਾਜ਼ ਆ ਰਹੀ ਹੈ ਕਿ ਅਗਰ ਨਹੀਂ ਤੇ ਜਹਾਜ਼ ਨਹੀਂ ਚਲਾਣਾ ਤਾਂ ਇਹਨੂੰ ਖੋਲ ਦਿਓ, ਅਸੀਂ ਇੱਥੋਂ ਦੀ ਨਿਕਲ ਜਾਈਏ। ਤਾਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਵਾ ਇਸ ਵੀਡੀਓ ਦੇ ਵਿੱਚ ਸੁਣਾਈ ਦੇ ਸਕਦੀਆਂ। ਤਾਂ ਇੰਡੀਗੋ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਜੋ ਕਿ ਦਿੱਲੀ ਤੋਂ ਗੋਆ ਇਹ ਪਲੇਨ ਜਾਣਾ ਸੀ, 13 ਘੰਟੇ ਪਹਿਲਾਂ ਲੇਟ ਸੀਗਾ ਕਿਉਂਕਿ ਮੌਸਮ ਅਤੇ ਫੋਗ ਦੇ ਚਲਦੇ ਰੁਕਾਵਟਾਂ ਪੈਦਾ ਹੋ ਰਹੀਆਂ ਸੀ, ਜਿਸ ਨੂੰ ਚਲਦੇ ਹੋਏ ਇਸ ਨੂੰ ਹੋਰ ਲੇਟ ਕਰਨ ਦੀ ਗੱਲਬਾਤ ਜਦੋਂ ਕੀਤੀ ਜਾ ਰਹੀ ਸੀ ਤਾਂ ਯਾਤਰੀ ਦਾ ਗੁੱਸਾ ਚੜ੍ਹ ਜਾਂਦਾ ਤੇ ਉਸ ਦਾ ਗੁੱਸਾ ਪਾਇਲਟ ਦੇ ਉੱਤੇ ਨਿਕਲਦਾ ਹੋਇਆ ਨਜ਼ਰ ਆ ਰਿਹਾ। ਦੇਖੋ ਇਹ ਵੀਡੀਓ।
चलाना है चला, नहीं चलाना मत चला, छोड़ के।
अरे वो।